ਆਉਂਦੀ ਤਾਂ ਤੂੰ ਕਿਵੇਂ ਨਹੀਂ, ਤੂੰ ਤਾਂ ਚੰਗੇ ਭਲੇ ਬਣਾਏਗੀ, ਆਉਂਦੀ ਕਿਵੇਂ ਨਹੀਂ?
ਮੈਂ ਨਹੀਂ ਬਣਾਉਣੀ, ਛੱਡ ਦੇ ਮੈਨੂੰ।
ਹਾਂ ਹਾਂ।
ਮੈਨੂੰ ਕਹਿਣਾ ਖੜ ਜਾ ਤੂੰ, ਮੈਨੂੰ
ਭਾਈ ਸ਼ਿੰਦਰੇ, ਲੜਾਈ ਹੋ ਗਈ, ਚੱਲ
ਬਾਪੂ ਦੇਖੀ ਜਰਾ, ਲੈ ਸਰਪੰਚਾ ਵੇ
ਤੈਨੂੰ ਹਟਦਾ ਨਹੀਂ, ਤੈਨੂੰ ਲੱਗਦੀ ਨਹੀਂ।
ਚੱਲ, ਉਹ ਕੀ ਗੱਲ ਹੋ ਗਈ?
ਸਰਪੰਚਾ, ਕੀ ਗੱਲ ਕਰ
ਤੂੰ ਇਹ ਕੀ ਕਰੀ ਜਾਂਦਾ? ਹੱਦ ਹੋ ਗਈ ਤੇਰੀ ਵਾਲੀ ਯਾਰ।
ਓ ਯਾਰ ਗੱਲ ਕਿਉਂ ਨਹੀਂ ਹੋਈ? ਸ- ਬਾਪੂ ਛੱਡੀ ਮੈਨੂੰ
ਨਾ ਨਾ ਨਾ,
ਤੂੰ?
ਮਾੜਾ ਜਿਹਾ।
ਉਹ ਨਾ ਨਾ, ਤੂੰ
ਨਾ ਛੱਡ,
ਕੀ ਛੱਡੀ?
ਖੜ ਜਾ, ਤੇਰੀ ਰੱਖ ਦੇ
ਛੱਡ ਦੇ।
ਐਵੇਂ ਕਿਵੇਂ?
ਜੀ।
ਕੀ ਹੋ ਗਿਆ? ਐਵੇਂ ਕਿਵੇਂ? ਐਵੇਂ ਕਿਵੇਂ?
ਉਹ ਤੂੰ ਲੋਕ
ਕਾਹਤੋਂ ਲੜੀ ਜਾਂਦੇ ਹੋ?
ਓ ਯਾਰ
ਲੋਕਾਂ ਦੇ ਸਮਝੌਤੇ ਕਰਾਉਂਦਾ ਕਰਾਉਂਦਾ ਤੂੰ ਆਪਦੇ ਘਰੇ ਲੜਾਈ ਪਾਈ ਬੈਠਾ।
ਲਾਹੌਰ ਹੁਣ
ਯਾਰ ਗੱਲ ਹੀ ਐਰ ਜੀ ਹੋ ਗਈ।
ਇਹੋ ਜਿਹਾ ਕੀ ਹੋ ਗਿਆ?
ਸਰਪੰਚਣੀਏ, ਕਿਉਂ ਜਲੂਸ ਕੱਢੀ ਜਾਂਦੀ ਆ ਤੜਕੀ ਤੜਕੇ?
ਨਹੀਂ ਤੂੰ ਛੱਡ, ਮੈਂ ਤਾਂ ਪਾੜਾ ਸਿਰੇ ਦਾ
ਨਹੀਂ ਬਸ ਕਰਿਆ ਕਰੋ, ਲੋਕ ਦੇਖਦੇ ਨੇ ਬਾਹਰ ਖੜੇ ਉਈ।
ਤਮਾਸ਼ਾ ਬਣਾਉਂਦਾ ਇਹ।
ਇਹਨੂੰ ਕਾਹਨੂੰ ਲੋਕਾਂ ਦੇ
ਬੇ ਬੇ ਕਾਹਨੂੰ?
ਕੀ ਚੱਕ
ਸ਼ਰਮ ਆ?
ਖੜ ਜਾ ਨਾ, ਕੀ ਹੋ ਰਿਹਾ?
ਤੂੰ ਗੱਲ ਤਾਂ ਦੱਸ ਦੇ, ਹੋ ਕੀ ਗਿਆ?
ਤੂੰ ਸਿਆਣੀ ਬਣੀ ਆ, ਤੂੰ ਚੁੱਪ ਕਰ ਜਾ।
ਉਹ ਗੱਲ ਇਹ ਕਾਹਨੂੰ ਸਿਆਣੀ ਬਣੀ ਆ? ਜੇ ਸਿਆਣੀ ਬਣੀ ਹੋਵੇ ਤਾਂ ਅਕਲ ਨਾ ਆ ਜੇ।
ਆ ਸਿਆਣਾ ਤਾਂ ਆਹ ਜਿਹੜਾ ਤੀਵੀਂ ਤੇ ਹੱਥ ਚੱਕਦਾ।
ਬੇ
ਹੱਥ ਚੱਕ ਦੇ।
ਉਹ ਕੀ ਹੋ ਗਿਆ ਸਰਪੰਚਾ, ਕਿਉਂ ਝੱਜੂ ਪਾਇਆ? ਮੈਂ ਟੱਪਿਆ ਜਾਂਦਾ ਸੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਉਹ ਕੀ ਗੱਲ ਕੀ ਹੋ ਰਹੀ ਆ?
ਓ ਯਾਰ ਕੀ ਦੱਸਾਂ ਮੈਂ ਭਰਾ ਯਾਰ,
ਉਹ ਦੱਸੇਗਾ ਫੇਰ ਹੀ ਪਤਾ ਲੱਗੂ।
ਹਾਂ
ਯਾਰ ਰੀਲ ਨਹੀਂ ਬਣਾਉਂਦੀ।
ਲੈ
ਹਾਂ,
ਇਹ ਕਿਹੜੀ ਰੀਲ ਆ ਜਿਹੜੀ ਬਣਦੀ ਨਹੀਂ?
ਓ ਯਾਰ ਮੇਰਾ ਗਾਣਾ ਆਇਆ ਸੀਗਾ ਕੱਲ ਪਰਸੋਂ,
ਹਾਂ,
ਹਾਂ,
ਆ ਦੇ ਇਹ ਗਾਣੇ ਤੇ ਮੈਨੂੰ ਆਖਿਆ, ਮੈਂ ਕਿਹਾ ਰੀਲ ਬਣਾ ਦੇ, ਕਹਿੰਦੀ ਰੀਲ ਮੈਂ ਬਣਾਉਂਦੀ ਨਹੀਂ।
ਕਿਉਂ ਬਣਾਵਾਂ? ਬਣਾ ਲੈ ਵੀਰਾ, ਕਿਉਂ ਲੜਾਈ ਮੈਂ ਕਿਉਂ ਬਣਾਵਾਂ ਰੀਲ?
ਉਹ ਫਿਰ ਲੈ ਤੂੰ
ਉਹਨਾਂ ਤੋਂ ਬਣਵਾਵੇ ਨਾ ਜਿਨ੍ਹਾਂ ਨਾਲ ਨੱਚਦਾ ਸੀ ਉੱਥੇ।
ਨੀ ਸਰਪੰਚਣੀਏ, ਉਈ ਕਰੀ ਜਾਨੀ ਨੇ ਆਪਦਾ ਗਾ ਤੇਰਾ ਰੀਲ ਬਣਾ ਦੇ ਇਹਦੀ।
ਖੜ ਜਾ ਤੂੰ, ਐ ਫਿਰ ਧੱਕੇ ਨਾਲ ਫਿਰ ਕੁੱਟੀ ਕਿਉਂ ਜਾਂਦਾ? ਕੁੱਟ ਕੇ ਰੀਲ ਬਣਾਊਗੀ ਉਹ।
ਓ ਯਾਰ ਕੋਈ ਕਹਿੰਦੀ ਮੈਂ ਬਣਾਉਂਦੀ ਨਹੀਂ, ਕਰ ਲੈ ਕੀ ਕਰਨਾ।
ਉਹ ਭਾਈ ਤੂੰ ਫਿਰ ਆਖੇ ਲੱਗ, ਕਿਉਂ ਤੂੰ ਸਰਪੰਚ ਦੇ ਆਖੇ ਕਿਉਂ ਨੀ ਲੱਗਦੀ?
ਹਾਂ
ਬਾਪੂ ਤੂੰ ਤਾਂ ਨਾ ਹੀ ਬੋਲ, ਮੇਰੀ ਗੱਲ ਸੁਣ।
ਕਿਉਂ
ਉੱਥੇ ਇੰਨੇ ਇੰਨੇ ਕੱਪੜੇ ਪਾਏ ਹੋਏ ਸੀ ਕੁੜੀਆਂ ਨੂੰ, ਜਿਨ੍ਹਾਂ ਨਾਲ ਜੱਫੀਆਂ ਪਾ ਪਾ ਕੇ ਬਣਾਉਂਦਾ ਸੀ ਰੀਲਾਂ।
ਉਹ ਨਕਲੀ ਜੱਫੀਆਂ ਹੁੰਦੀਆਂ ਉਹ, ਉਹ ਤਾਂ ਕੈਮਰੇ ਨਾਲ ਚਪੇੜ ਦਿੰਦੇ ਇੱਕ ਦੂਜੇ ਨੂੰ।
ਅੱਛਾ, ਤੇਰੇ ਹੱਥ ਵੀ ਨਕਲੀ ਨੇ? ਕੁਛ ਹੋਰ ਵੀ ਚਮੇੜ ਦਿੰਦੇ ਆ,
ਓਏ ਆਹੀ ਆਹੀ ਰੌਲਾ ਤੁਹਾਡਾ।
ਹਾਂ
ਬਣਾਉਂਦਾ ਪਾਗਲ।
ਉਹ ਸਰਪੰਚ ਨਹੀਂ ਕਿਉਂ ਗੁੱਸਾ ਕਰਿਆ ਤੂੰ? ਬਣਾ ਕੇ ਪਰਾਂ ਕਰ ਰੀਲ।
ਹਾਂ,
ਆਹੋ, ਬਣਾ ਦੇ ਪਰਾਂ।
ਹੋਰ
ਮੈਂਬਰਾ, ਹੁਣ ਕਹਿ ਦੋ, ਕੱਲ ਨੂੰ ਕਹਿ ਦਿਓ, ਪਰਸੋਂ ਨੂੰ ਕਹਿ ਦਿਓ, ਮੈਂ ਨਹੀਂ ਬਣਾਉਣੀ ਬਸ।
ਯਾਰ ਮੈਂ ਭਰਾ ਦੇਖ, ਮੇਰਾ ਗਾਣਾ ਆਇਆ, ਮੇਰੀ ਸਪੋਰਟ ਨਹੀਂ, ਆਪਦਾ ਬੰਦਾ ਸਪੋਰਟ ਨਹੀਂ ਕਰਦਾ, ਬਾਹਰਲਾ ਕੀ ਕਰੂ?
ਨਾ ਆਪਾਂ ਐ ਜਵਾਬ ਦਿੰਨੇ ਆ, ਇਹ ਤਾਂ ਲੱਤਾਂ ਖਾਣ ਵਾਲੇ ਕੰਮ ਆ।
ਉਹ ਫਿਰ ਪਿਆਰ ਨਾਲ ਕਹਿ ਦਿੰਦਾ, ਕੁੱਟੀ ਕਿਉਂ ਜਾਂਦਾ?
ਲੈ ਸਰਪੰਚ ਨਹੀਂ ਰੀਲ ਬਣਾਏ ਗਾਣੇ ਤੇ।
ਨਹੀਂ, ਮੈਂ ਨਹੀਂ ਬਣਾਉਣੀ।
ਲੈ ਸੁਣ ਲਿਆ, ਇਹ ਇਹ ਕੁੱਟ ਕੁੱਟੀ ਖਾਊ, ਇਹ
ਫਿਰ ਕੋਟ ਨੇ ਖਾ ਲਈ।
ਨਹੀਂ ਤੂੰ ਬਾਹਲੀ ਔਖੀ ਆ, ਤੂੰ
ਰੀਲ ਬਣਾਉ।
ਖੜ ਜਾ।
ਬਣਾ ਲੈ ਸਿੰਦਰੇ।
ਨਹੀਂ ਮੈਂ ਕਾਹਤੋਂ ਬਣਾਵਾਂ? ਪਹਿਲਾਂ ਤੇਰਾ ਹੱਕ ਆ, ਲੈ ਅਸੀਂ ਕਾਹਤੋਂ ਬਣਾਈਏ?
ਛਿੰਦਰ ਕਿਉਂ ਬਣਾਵੇ? ਲੈ, ਮੇਰੀ ਧੀ ਨਹੀਂ
ਹਾਂ,
ਉਹ ਸਰਪੰਚਾ,
ਬਣਾਉਂਦੀ ਰੀਲਾਂ ਰੂਲਾਂ।
ਫਿਰ ਬਸ ਬਾਪੂ ਦੇਖ, ਤੈਨੂੰ ਬੁਰਾ ਲੱਗਦਾ ਨਾ ਵੀ ਰੀਲ ਨਹੀਂ ਬਣਾਉਣੀ, ਫਿਰ ਮੈਂ ਵੀ ਨਹੀਂ ਬਣਾਉਣੀ।
ਹਾਂ,
ਮੇਰੇ ਘਰ ਦੇ ਕੀ ਕਹਿਣਗੇ? ਮੈਂ ਨਹੀਂ ਬਣਾਉਂਦੀ।
ਲੈ
ਤੂੰ ਤਾਂ ਇਹਦੇ ਘਰ ਵਾਲੀ ਆ, ਬਣਾ ਲੈ।
ਗਾਣਾ ਗਾਣਾ ਕਿਹਦਾ ਹੈ?
ਤੇਰਾ।
ਫੇਰ
ਤੇ ਫਿਰ ਰੀਲ ਕੌਣ ਬਣਾਊ?
ਤੂੰ।
ਮੈਂ ਕਿਉਂ ਬਣਾਊ?
ਤਾਂ ਮੈਂ ਲੋਕਾਂ ਦੀਆਂ ਤੀਵੀਆਂ ਨਾਲ ਕੀ ਕਹਿਣਗੇ ਸਾਰੇ ਜਣੇ ਵੀ ਆਖੇ ਸਰਪੰਚ ਦੀ ਘਰ ਵਾਲੀ ਆ, ਰੀਲਾਂ ਬਣਾਈ ਫਿਰਦੀ ਆ।
ਤੇ ਫਿਰ ਮੈਂ ਗਾਣਾ ਵੀ ਕੱਢੇ ਹੀ ਜਾਂਦਾ।
ਫਿਰ ਉਹਨਾਂ ਨੂੰ ਲਹਿਰਾ ਜਿਨ੍ਹਾਂ ਨੂੰ ਜੱਫੀਆਂ ਪਾਉਂਦਾ ਸੀ, ਉਹਨਾਂ ਤੋਂ ਬਣਾ ਹੁਣ, ਬੁਲਾ ਉਹਨਾਂ ਨੂੰ। ਉਦੋਂ ਕਿਉਂ ਨਹੀਂ ਮੈਨੂੰ ਲੈ ਕੇ ਗਿਆ ਨਾਲ?
ਓਏ
ਹੈਂ,
ਸਰਪੰਚ
ਸਰਪੰਚ ਨਹੀਂ,
ਲੱਗਿਆ ਨੀ ਤੈਨੂੰ ਸਰਪੰਚਣੀ ਐ?
ਨਹੀਂ ਮੈਂ। ਓਹੋ ਤੇਰਾ ਕੰਮ ਨਹੀਂ ਉੱਥੇ, ਉੱਥੇ ਮਾਡਲਾਂ ਦਾ ਕੰਮ ਆ,
ਆ ਤਾਂ ਬਈ ਮਾੜੀ ਗੱਲ ਕੀਤੀ ਇਹਨੇ।
ਅੱਛਾ, ਕਿਉਂ ਮਾਡਲਾਂ ਨੂੰ ਕਿਹਾ? ਮੈਨੂੰ ਕੀ ਹੋਇਆ? ਮੈਨੂੰ ਕੀ ਗੋਲੀ ਵੱਜੀ ਆ?
ਤੂੰ ਮਾਡਲ ਨਹੀਂ ਹੈਗੀ।
ਕਿਉਂ ਫਿਰ ਉਹਨਾਂ ਨੂੰ ਮਾਡਲਾਂ ਤੋਂ ਹੀ ਬਣਵਾ ਲਾ ਹੁਣ।
ਲੈ ਬਾਈ, ਇੱਥੇ ਮੈਂ ਵੀ ਤੇਰੇ ਹੱਕ 'ਚ ਆ।
ਉਹ ਤੂੰ ਐਸੇ ਨੂੰ ਬਣਾ ਲੈਣਾ ਮਾਡਲ ਯਾਰ।
ਇਹਨੇ ਦੱਸਿਆ ਮੈਨੂੰ ਵੀ ਨਹੀਂ।
ਇਹਨੂੰ ਕਿਵੇਂ ਮਾਡਲ ਬਣਾਵਾਂ ਯਾਰ, ਇੰਨੀ ਇੰਨੀ ਨਿੱਕਰਾਂ ਪਾਉਣੀਆਂ ਪੈਂਦੀਆਂ ਉੱਥੇ।
ਫੇਰ ਠੀਕ ਆ, ਫੇਰ ਮੈਂ ਤੇਰੇ ਹੱਕ ਚ ਆ ਸਰਪੰਚ ਨਹੀਂ, ਐ ਨਹੀਂ ਲੋਟ ਆਉਂਦਾ ਬਈ।
ਤੇ ਫਿਰ
ਫਿਰ ਉਹ ਨੀਕਰ ਵਾਲੀਆਂ ਨੂੰ ਕਹਿ ਨਾ ਹੁਣ ਵੀਡੀਓ ਬਣਾ ਲੈਣ ਤੇਰੇ ਨਾਲ।
ਹਾਂ
ਹੁਣ ਕਿਉਂ ਪਰੇ ਬੈਠੀਆਂ ਨੇ?
ਤੂੰ ਹੁਣ ਤੂੰ ਰੀਲ ਬਣਾਉਣੀ ਨਹੀਂ ਹੁਣ ਮੇਰੇ ਗਾਣੇ ਤੇ?
ਨਹੀਂ ਬਣਾਉਣੀ।
ਚੱਲ ਮੈਂ ਸਿੰਦਰ ਤੋਂ ਬਣਵਾ ਲੂੰ। ਠੀਕ ਹੈ ਸਿੰਦਰੇ?
ਬਣਵਾ ਲਾ।
ਛਿੰਦਰ ਕਿਵੇਂ ਬਣਾਊਗੀ? ਆ ਮੇਰੀ ਧੀ ਇਹ ਜਿਹਾ ਕੰਮ ਨਹੀਂ ਕਰ ਸਕਦੀ।
ਉਹ ਅਸੀਂ ਨਹੀਂ ਬਣਾਉਂਦੇ ਬਣਾਉਂਦੇ ਰੀਲ ਰੂਲ ਕੋਈ।
ਹਾਂ, ਆਹੋ, ਲੈ ਇਹ ਘਰ ਦਾ ਕੰਮ ਕਰਦੀ ਹੈ ਕਬੀਲਦਾਰੀ ਦਾ, ਅਰੀਲਾ ਰੂਲਾ ਨਹੀਂ ਬਣਾਉਂਦੀ ਮੇਰੀ
ਅੱਛਾ ਹੋਰ ਕਹਿਰ ਜਾ ਕਰੂਗੀ? ਹਾਂ
ਹਾਂ, ਅਸੀਂ ਨਹੀਂ ਬਣਾਉਂਦੇ
ਧੀ।
ਚੱਲ ਹਾਂ ਕੋਈ ਨਾ, ਮਹਾਰਾਣੀ ਬਣਾ ਦੂੰ ਮੇਰੇ ਨਾਲ ਰੀਲ।
ਭਾਈ ਰੀਲਾਂ।
ਹਾਂ ਚੱਲ ਬਣਾ ਲਾ। ਲੈ ਮਾਰ, ਕਿਉਂ ਮੈਂ ਕਾਹਤੋਂ ਬਣਾ? ਮੈਨੂੰ ਗਾਣੇ 'ਚ ਲੈ ਕੇ ਗਿਆ ਸੀ।
ਨਹੀਂ ਬਣਾ ਲੈ ਮਹਾਰਾਣੀ ਤਾਂ ਤੂੰ ਹੀ ਆ।
ਆ
ਚਲੋ ਚਲੋ, ਤੁਸੀਂ ਨਹੀਂ ਬਣਾਉਣੀ, ਮੈਂ ਮੱਘਰ ਦੇ ਘਰ
ਕਰਤਾ ਕੰਮ ਗਾਣੇ ਦਾ ਨਾਂ ਨਹੀਂ ਸੀ ਲੈਣਾ।
ਓਏ ਹੈਲੋ, ਕਿਉਂ ਬਣਾਵੇਂਗਾ ਬਈ ਤੂੰ ਮੇਰੇ ਘਰ ਵਾਲੀ ਨਾਲ ਰੀਲ?
ਵਾਲੀ ਨਾ ਬਣਾ।
ਅਸੀਂ ਬਣਾਵਾਂਗੇ ਜੇ ਸਾਡੀ ਮਰਜ਼ੀ ਹੋਈ ਤਾਂ। ਪਰ ਹਾਂ ਓਏ, ਸਾਨੂੰ ਤਾਂ ਤੂੰ ਆਪ ਨਹੀਂ ਲੈ ਕੇ ਗਿਆ, ਅਸੀਂ ਤਾਂ ਆਪ ਨਹੀਂ ਬਣਾਉਂਦੇ।
ਲੈ ਲੈ।
ਸਰਪੰਚ ਨਹੀਂ, ਮੈਂ ਵੀ ਤੇਰੇ ਨਾਲ ਆ।
ਬਸ ਬਣ ਗਿਆ ਰੀਲਾਂ ਤੇਰੀਆਂ।
ਓਏ ਤੂੰ ਮੇਰੀ ਗੱਲ ਸੁਣ, ਮੇਰੀ ਉਰਾਂ ਹੋ ਕੇ ਗੱਲ ਸੁਣਾ। ਓਏ ਮੀਕਰਾ ਮੂਕਰਾ ਤੋਂ ਬਿਨਾ ਨਹੀਂ ਬਣਦੀ ਰੀਲ।
ਓਏ ਇਹ ਤਾਂ ਐਂ ਬਣਾਉਣੀ ਆ ਸਿੰਪਲ।
ਉਹ ਫੇਰ ਬਣਾ ਦੇ,
ਫੇਰ ਲੈ।
ਨਾਲੇ ਮੇਰੀ ਗੱਲ ਇੱਕ ਹੋਰ ਸੁਣ ਲੈ,
ਫੇਰ ਕਿੱਡੀ ਗੱਲ ਆ। ਲੈ
ਹਾਂ,
ਇਹਦੇ 'ਚ ਤਾਂ ਤੇਰਾ ਆਫਰ ਹੀ ਹੈ।
ਕਿ ਮੇਰਾ ਆਫਰ ਕਾਹਦਾ ਵੇ?
ਹੈ
ਉਹ ਜੇ ਤੂੰ ਵਧੀਆ ਰੀਲ ਬਣਾਉਤੀ, ਅਗਲਾ ਗਾਣਾ ਤੈਨੂੰ ਲਵਾਂਗੇ।
ਅੱਛਾ, ਅਗਲੇ ਗਾਣੇ 'ਚ ਤੂੰ ਮੈਨੂੰ ਲਏਗਾ, ਜੇ ਤੈਨੂੰ ਨਾ ਪਸੰਦ ਆਈ ਫੇਰ?
ਹਾਂ, ਫੇਰ ਨਹੀਂ ਮੈਂ ਲੈਂਦਾ।
ਫਿਰ ਮੈਂ ਕਿਉਂ ਬਣਾਵਾਂ?
ਲੈ
ਫਿਰ ਮੇਰਾ ਝੂਠ ਹੈ, ਜਮਾ ਨਹੀਂ ਲੈਂਦਾ ਸਰਪੰਚ ਨਹੀਂ, ਤੈਨੂੰ ਜੋ ਮਰਜ਼ੀ ਹੋ ਜੇ।
ਓਏ ਫਿਰ ਜੇ ਕੀ ਪਤਾ ਸਾਨੂੰ ਪਸੰਦ ਆ ਜੇ।
ਓਏ ਨਿਬੜ ਜਾਣ ਦੇ।
ਫਿਰ ਅਸੀਂ ਵੀ ਬਣਾ ਸਕਦੇ ਆ?
ਸਾਰੇ ਬਣਾਓ ਤੁਸੀਂ।
ਹੈ ਨਹੀਂ
ਲੈ
ਲੈ
ਫਿਰ ਮੈਨੂੰ ਵੀ ਲਏਗਾ?
ਤੇ ਜੇ ਅਸੀਂ ਜੇ ਅਸੀਂ ਵਧੀਆ ਬਣਾ ਲਈ ਫਿਰ?
ਕੋਈ ਮਰਜ਼ੀ, ਕੱਲ ਨੂੰ ਮੈਂਬਰ ਵੀ ਆ ਸਕਦਾ। ਮੈਂਬਰਾ
ਚੱਲ ਨੀ ਸਿੰਦਰੇ,
ਹੈ
ਤੂੰ ਵੀ ਬਣਾਈ,
ਆਪਾਂ ਬਣਾਉਣਾਗਾ ਰੀਲ।
ਮੈਂ ਵੀ ਬਣਾਉ। ਲੈ ਸਰਪੰਚਣੀਆਂ, ਹੁਣ ਮੋੜੀ ਨਾ ਤੂੰ।
ਬਾਪੂ ਤੂੰ ਵੀ ਬਣਾਈ। ਹਾਂ, ਇਹਦੇ ਇਹਦੇ 'ਚ ਇਹ ਨਹੀਂ ਹੈਗਾ ਵੀ ਇਕੱਲੀਆਂ ਕੁੜੀਆਂ ਨੇ ਬਣਾਉਣੀਆਂ, ਮੁੰਡੇ, ਜਵਾਕ, ਬੁੱਢੇ, ਬੁੜੀਆਂ, ਜਿਹੜੀ ਮਰਜ਼ੀ ਬਣਾ ਦਿਓ।
ਅੱਛਾ, ਫਿਰ ਮੈਂ ਵੀ ਬਣਾ ਲਾ। ਠੀਕ ਹੈ,
ਅਗਲਾ ਗਾਣਾ ਇੱਕ ਹੋਰ ਤਿਆਰ ਆ,
ਫਿਰ ਉਹਦੇ ਚ ਸਾਨੂੰ ਲੈ ਲੇਗਾ ਤੂੰ ਹੈ?
ਹਾਂ,
ਜਿਹੜਾ ਦੇਖ ਲਊਂਗਾ ਉਹਨੂੰ ਜਿਹਦੀ ਰੀਲ ਮੈਨੂੰ ਪਸੰਦ ਆਊ,
ਫੇਰ ਤਾਂ ਠੀਕ ਹੈ ਸਿੰਦਰੇ।
ਨਹੀਂ ਆ ਠੀਕ ਆ ਨਹੀਂ ਹੁਣ।
ਪਰ ਬਣਾਉਣੀ ਸਾਰਿਆਂ ਨੇ ਆ।
ਅੱਛਾ,
ਹਾਂ,
ਲੈ ਬਈ
ਫਿਰ ਬਣਾ ਲੈ ਸਿੰਦਰੇ, ਕੋਈ
ਹਾਂ
ਲੈ ਸਰਪੰਚਾ,
ਗੱਲ ਨਹੀਂ।
ਚੱਲ ਬਾਪੂ, ਬਣਾ ਲੈਨੇ ਆ।
ਮੈਂ ਤਾਂ ਮੈਂ ਤਾਂ ਜਵਾਕਾਂ ਨੂੰ ਹੁਣੀ ਕਹਿਣਾ ਵੀ ਤੁਸੀਂ ਉਹ ਮੋਬਾਈਲ ਜਾਂ ਲਾਓ, ਮੈਂ ਬਣਾਉਣਾ
ਚੱਲ ਹੋਰ
ਗਾਣਾ ਕਿਹੜਾ ਭਲਾ ਦੀ?
ਗਾਣਾ। ਆਹ ਹੁਣ ਆਇਆ ਬ- ਬਾਬਾ ਜੀ।
ਬਾਬਾ ਜੀ, ਬਾਬਾ ਜੀ।
ਹਾਂ, ਬਾਬਾ ਜੀ ਤੇ ਬਣਾਓ ਸਾਰੇ, ਤੇ ਅਗਲੇ ਗਾਣੇ ਦੀ ਕਰਦੇ ਆ ਤਿਆਰੀ ਆਪਾਂ।
ਹਾਂ ਅੱਛਾ, ਹਾਂ ਲੈ ਸਰਪੰਚ,
ਝੂਠ ਬੋਲਦਾ, ਝੂਠ ਬੋਲਦਾ। ਹੁਣੇ ਤਾਂ ਅਜੇ ਕਹਿ ਕੇ ਹਟ ਕੇ ਮਾਡਲਾਂ ਬਣਾਉਂਦੀਆਂ ਨੇ, ਹੁਣ ਤੁਸੀਂ ਮਾਡਲਾਂ ਬਣ ਗਏ।
ਨਹੀਂ ਨਹੀਂ ਕਾਹਨੂੰ ਹੀ ਕਰੀ ਜਾਨੀ ਹੁੰਨੀ ਐ?
ਓਹੋ, ਉਹ ਕੱਲੀਆਂ ਕੁੜੀਆਂ ਨਹੀਂ ਚਾਹੀਦੀਆਂ ਹੁੰਦੀਆਂ ਉੱਥੇ, ਕੱਲੇ ਮੁੰਡੇ ਨਹੀਂ ਚਾਹੀਦੇ, ਕੱਲੇ ਬੁੜੇ ਨਹੀਂ ਚਾਹੀਦੇ, ਸਾਰੇ ਹੀ ਹੁੰਦੇ ਆ ਜਵਾਕ ਜੱਲਾ।
ਫੇਰ ਤਾਂ ਠੀਕ ਹੈ ਸਰਪੰਚ ਨੇ, ਫੇਰ ਨਾ ਤੂੰ ਘੋਲ ਕਰ,
ਅੱਛਾ,
ਹੋਰ
ਬਣਾ ਲੈ ਹੁਣ ਤੂੰ
ਬਣਾਓ ਫਟਾਫਟ।
ਬਣਵਾ ਲੈ
ਬਣਾ ਲੈ ਰੀਲ।
ਹਾਂਜੀ ਬਾਈ,
ਭੈਣੇ, ਹੁਣ ਤਾਂ ਟਾਈਮ ਆ।
ਲੈ ਸਰਪੰਚਣੀਆਂ, ਹੁਣ ਤੂੰ ਸਾਰ
ਤੁਸੀਂ ਵੀ ਸਾਰੇ ਬਣਾ ਲਓ।
ਅਸੀਂ ਵੀ ਬਣਾ ਦਈਏ ਫਿਰ ਦੋਨੇ ਜੀ।
ਓਏ ਬਣਾਓ, ਐ ਨਹੀਂ ਪਤਾ ਅਗਲੀ ਜੋੜੀ ਤੁਹਾਡੀ ਹੋਵੇ।
ਸਾਰਾ ਵੀ ਨਾ ਮੋੜ।
ਜੋੜੀ ਚਾਹੀਦੀ ਹੈ, ਪਰ ਕੱਲੀ ਨੂੰ ਨਹੀਂ ਭੇਜਦਾ।
ਕੋਈ ਗੱਲ ਨਹੀਂ, ਤੂੰ ਬਣਾ ਸੀ।
ਲਓ ਬਈ, ਤੁਸੀਂ ਵੀ ਸਾਰੇ ਜਾਣੇ ਬਣਾਓ ਰੀਲਾਂ ਤੇ ਅਸੀਂ ਅਗਲੇ ਗਾਣੇ 'ਚ ਤੁਹਾਨੂੰ ਵੀ ਲਵਾਂਗੇ।
Thank you, ਧੰਨਵਾਦ।
ਆਏ ਆਏ।
ਪਹਿਲਾਂ ਸੀ ਕਰਦਾ ਬੈਲ ਪਣਾ, ਹੁਣ ਬਾਬਾ ਫਿਰਦਾ ਵੇ।
ਬਾਬਾ ਬਣਿਆ ਫਿਰਦਾ ਵੇ।
ਪਹਿਲਾਂ ਸੀ ਕਰਦਾ ਵੈਲ ਪੁਣਾ, ਹੁਣ ਬਾਬਾ ਬਣਿਆ ਫਿਰਦਾ ਵੇ। ਪਹਿਲਾਂ ਸੀ ਕਰਦਾ ਵੈਲ ਪੁਣਾ, ਹੁਣ ਬਾਬਾ ਬਣਿਆ ਫਿਰਦਾ ਵੇ।
ਅਗਲੇ ਗਾਣੇ 'ਚ ਤੁਹਾਡੇ 'ਚੋਂ ਕੋਈ ਵੀ ਹੋ ਸਕਦਾ, ਤੇ ਵੱਧ ਤੋਂ ਵੱਧ ਰੀਲ ਬਣਾ ਕੇ ਮੈਨੂੰ ਸੈਂਡ ਕਰ ਦਿਓ, ਕਿਉਂਕਿ ਮੈਂ ਅਸੀਂ ਰੀਲਾਂ ਚੈੱਕ ਕਰਾਂਗੇ ਤੇ ਫਿਰ ਉਹਨਾਂ ਰੀਲਾਂ 'ਚੋਂ ਅਗਲਾ ਆਰਟਿਸਟ ਚਾਹੇ ਹੋਵੇ ਚਾਹੇ ਨਾ ਹੋਵੇ, ਪਰ ਇਹਨਾਂ ਰੀਲਾਂ 'ਚੋਂ ਬੰਦਾ ਚੱਕਣਾ ਸੀ, ਕੁੜੀ ਬੁੜੀ ਜੋ ਮਰਜ਼ੀ। ਬਣਾ ਦਿਓ ਫਟਾਫਟ ਰੀਲਾਂ।
ਸੀ ਬਦਨਾਮ ਕੁੜੇ, ਬਾਬਾ ਬਣ ਕੇ ਬੱਲੇ ਬੱਲੇ ਆ।